ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਗੁਰਬਾਣੀ ਵਿਚਾਰੀਏ। ਆਪ ਸੰਗਤਾਂ ਦੇ ਨਾਲ ਸਤਿਗੁਰੂ ਗੁਰੂ ਨਾਨਕ ਸਾਹਿਬ ਜੀ ਦੀ ਪਾਵਨ ਬਾਣੀ ਸਿੱਧ ਗੋਸ਼ਟ ਦੀ ਜਿਹੜੀ ਵਿਚਾਰ ਹੈ, ਉਹ ਸਾਂਝੀ ਕੀਤੀ ਜਾ ਰਹੀ ਹੈ। ਇਹ ਜਿਹੜੀ ਪੌੜੀ ਸਿੱਧ ਗੋਸ਼ਟ ਦੀ ਬੋਰਡ ਦੇ ਉੱਤੇ ਲਿਖੀ ਹੋਈ ਆਪ ਜੀ ਦੇਖ ਰਹੇ ਹੋ, ਇਹ ਬਾਈਵੀਂ ਪੌੜੀ ਹੈ। ਤੇ ਇਸੇ ਤਰੀਕੇ ਦੇ ਨਾਲ ਪੌੜੀਆਂ ਸਿੱਧ ਗੋਸ਼ਟ ਦੀਆਂ ਸਤਿਗੁਰ ਨੇ ਜੋ ਦਰਜ ਕੀਤੀਆਂ ਹੈ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ, ਉਹ ਸਾਰਾ ਵਿਚਾਰ ਆਪ ਸੰਗਤਾਂ ਦੇ ਨਾਲ ਸਾਂਝਾ ਕੀਤਾ ਜਾਵੇਗਾ। ਪਿਛਲੀ ਵੀਡੀਓ ਦੇ ਵਿੱਚ ਅਸੀਂ ਦੇਖਿਆ ਕਿ ਪਹਿਲੀਆਂ ਜਿਹੜੀਆਂ ਚਾਰ ਪੰਕਤੀਆਂ ਹੈ, ਉਹਨਾਂ ਦੇ ਵਿੱਚ ਸਵਾਲ ਕਰਦੇ ਨੇ ਸਿੱਧ। ਅਗਲੀਆਂ ਜਿਹੜੀਆਂ ਦੋ ਲਾਸਟ ਵਾਲੀਆਂ ਪੰਕਤੀਆਂ ਹੈ, ਗੁਰੂ ਨਾਨਕ ਸਾਹਿਬ ਉਹਦੇ ਵਿੱਚ ਇਹਨਾਂ ਸਿੱਧਾਂ ਦੇ ਸਵਾਲਾਂ ਦੇ ਜਵਾਬ ਦਿੰਦੇ ਨੇ। ਪਿਛਲੀ ਵੀਡੀਓ ਦੇ ਵਿੱਚ ਵੀ ਅਸੀਂ ਪਾਠ ਪੜ੍ਹਿਆ ਸੀ, ਆਓ ਇੱਕ ਵਾਰੀ ਇਸ ਪੌੜੀ ਦਾ ਪਾਠ ਕਰੀਏ ਤਾਂ ਕਿ ਜਿੱਥੇ ਅਸੀਂ ਗੁਰਬਾਣੀ ਨੂੰ ਸਮਝਣਾ ਹੈ, ਉੱਥੇ ਅਸੀਂ ਇਹ ਵੀ ਦੇਖਣਾ ਕਿ ਪਾਠ ਕਿਵੇਂ ਕਰਨਾ ਹੈ। ਕਹਾਂ ਤੇ ਆਵੈ, ਕਹਾਂ ਇਹ ਜਾਵੈ, ਕਹਾਂ ਇਹ ਰਹੈ ਸਮਾਈ, ਏਸ ਸ਼ਬਦ ਕਉ ਜੋ ਅਰਥਾਵੈ, ਤਿਸ ਗੁਰ ਤਿਲ ਨ ਤਮਾਈ, ਕਿਉ ਤਤੈ ਅਵਗਤੈ ਪਾਵੈ, ਗੁਰਮੁਖ ਲੱਗੈ ਪਿਆਰੋ, ਆਪੇ ਸੁਰਤਾ ਆਪੇ ਕਰਤਾ, ਕਹੋ ਨਾਨਕ ਵਿਚਾਰੋ। ਜਵਾਬ ਹੈ, ਹੁਕਮੇ ਆਵੈ, ਹੁਕਮੇ ਜਾਵੈ, ਹੁਕਮੇ ਰਹੈ ਸਮਾਈ, ਪੂਰੇ ਗੁਰ ਤੇ ਸਾਚ ਕਮਾਵੈ, ਗਤ ਮਿਤ ਸ਼ਬਦੇ ਪਾਈ। ਸੋ ਇਹ ਜਿਹੜੇ ਸਵਾਲ ਸੀ ਕਿ ਜੀਵ ਕਿੱਥੋਂ ਆਉਂਦਾ ਹੈ, ਕਿੱਥੇ ਚਲਿਆ ਜਾਂਦਾ ਹੈ ਤੇ ਇਹਦਾ ਜੀਵਨ ਕਿੱਥੇ ਬਤੀਤ ਹੁੰਦਾ ਹੈ, ਜਿਹੜਾ ਗੁਰੂ ਇਸ ਗੱਲ ਦੀ ਸਮਝ ਦੇ ਦੇਵੇ, ਅਸੀਂ ਸਮਝਾਂਗੇ। ਸਿੱਧ ਕਹਿੰਦੇ ਕਿ ਉਹਨਾਂ ਨੂੰ ਲੋਭ ਨਹੀਂ ਹੈ, ਉਹ ਕਿਸੇ ਤਰ੍ਹਾਂ ਦਾ ਲਾਲਚ ਨਹੀਂ ਰੱਖਦੇ ਹੈ, ਭਾਵ ਉਹ ਸੱਚ ਕਹਿ ਰਹੇ ਨੇ। ਫਿਰ ਕਹਿੰਦੇ ਨੇ ਉਹ ਜਿਹੜਾ ਅਦ੍ਰਿਸ਼ਟ ਤੇ ਤਤ ਭਾਵ ਸੱਚਾ ਪ੍ਰਭੂ ਹੈ, ਪਰਮੇਸ਼ਰ ਹੈ, ਉਹਨੂੰ ਕਿਵੇਂ ਮਿਲਿਆ ਜਾ ਸਕੇ, ਕਿਵੇਂ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਹਦੇ ਨਾਲ ਪਿਆਰ ਬਣ ਸਕੇ। ਹੇ ਨਾਨਕ ਜੀ, ਇਹ ਵਿਚਾਰ ਦੱਸੋ ਵੀ ਉਹ ਜਿਹੜਾ ਪ੍ਰਮਾਤਮਾ ਆਪੇ ਹੀ ਸਰੋਤਾ ਹੈ, ਸੁਣਦਾ ਹੈ ਤੇ ਆਪੇ ਹੀ ਕਰਨ ਵਾਲਾ ਹੈ, ਇਹ ਵੀ ਸਾਨੂੰ ਵਿਚਾਰ ਸਮਝਾ। ਤੇ ਇਹ ਸਾਰੇ ਜਿੰਨੇ ਸਵਾਲ ਨੇ, ਇਹਨਾਂ ਦੇ ਜਵਾਬ ਸਤਿਗੁਰ ਦਿੰਦੇ ਨੇ। ਸਵਾਲ ਸੀ ਕਹਾਂ ਤੇ ਆਵੇ, ਸਤਿਗੁਰ ਦਾ ਜਵਾਬ ਹੈ ਹੁਕਮੇ ਆਵੇ।
ਪਰਮਾਤਮਾ ਦੇ ਹੁਕਮ ਵਿੱਚ ਜੀਵ ਸੰਸਾਰ ਵਿੱਚ ਆਇਆ। ਗੁਰੂ ਰਾਮਦਾਸ ਕਹਿੰਦੇ ਨੇ, ਸਭ ਆਏ ਹੁਕਮ ਖਸਮਾ ਹੋ, ਹੁਕਮ ਸਭ ਵਰਤਨੇ। ਅਸੀਂ ਸਾਰੇ ਉਸ ਖਸਮ ਦੇ ਹੁਕਮ ਵਿੱਚ ਆਏ ਹਾਂ, ਰੱਬ ਦੇ ਹੁਕਮ ਦੇ ਵਿੱਚ ਆਏ ਹਾਂ ਤੇ ਸਾਡੇ ਉੱਤੇ ਸਾਰਿਆਂ ਉੱਤੇ ਉਹਦਾ ਹੁਕਮ ਹੀ ਵਰਤ ਰਿਹਾ ਹੈ। ਤੋ ਸਤਿਗੁਰ ਜਵਾਬ ਦਿੰਦੇ ਨੇ ਗੁਰੂ ਨਾਨਕ ਸਾਹਿਬ, ਕਹਾਂ ਤੇ ਆਵੈ? ਹੁਕਮੇ ਆਵੈ। ਤੇ ਸਵਾਲ ਸੀ ਕਹਾਂ ਇਹ ਜਾਵੈ? ਜਵਾਬ ਹੈ ਹੁਕਮੇ ਜਾਵੈ। ਭਾਵ ਹੁਕਮ ਵਿੱਚ ਹੀ ਆਉਂਦਾ ਹੈ, ਹੁਕਮ ਵਿੱਚ ਹੀ ਚਲਿਆ ਜਾਂਦਾ ਹੈ। ਹੁਕਮ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਤੋ ਸਤਿਗੁਰ ਨੇ ਜੰਮਣ ਮਰਨਾ ਹੁਕਮ ਹੈ, ਭਾਣੈ ਆਵੈ ਜਾਏ। ਇਸ ਤਰੀਕੇ ਦੇ ਨਾਲ ਫਿਰ ਉਹਨਾਂ ਸਵਾਲ ਕੀਤਾ ਸੀ, ਇਹ ਟਿਕਦਾ ਕਿੱਥੇ ਹੈ, ਜੀਵਨ ਕਿਵੇਂ ਬਤੀਤ ਕਰਦਾ ਹੈ? ਤੋ ਸਤਿਗੁਰ ਕਹਿੰਦੇ ਜੀਵਨ ਵੀ ਰੱਬ ਦੇ ਹੁਕਮ ਵਿੱਚ ਹੀ ਬਤੀਤ ਕਰਦਾ ਹੈ, ਇਹਨੂੰ ਰੱਬ ਦੇ ਹੁਕਮ ਵਿੱਚ ਹੀ ਰਹਿਣਾ ਪੈਂਦਾ ਹੈ। ਹੁਕਮੇ ਰਹੈ ਸਮਾਈ, ਸਮਾਈ ਭਾਵ ਸਮਾਇਆ ਹੋਇਆ, ਸੰਸਾਰ ਵਿੱਚ ਟਿਕਿਆ ਹੋਇਆ ਕਿਸ ਤਰ੍ਹਾਂ ਰਹਿੰਦਾ? ਰੱਬ ਦੇ ਹੁਕਮ ਦੇ ਵਿੱਚ, ਪਰਮਾਤਮਾ ਦੇ ਹੁਕਮ ਦੇ ਵਿੱਚ। ਤੋ ਫਿਰ ਜਿਹੜਾ ਅਗਲਾ ਸਵਾਲ ਸੀ, ਅਦ੍ਰਿਸ਼ਟ ਪ੍ਰਭੂ ਜਿਹੜਾ ਸੱਚ ਪ੍ਰਭੂ ਹੈ, ਕਿਵੇਂ ਗੁਰੂ ਦੇ ਚਰਨਾਂ ਨਾਲ ਜੁੜ ਕੇ ਉਹਨੂੰ ਮਿਲਿਆ ਜਾ ਸਕੇ? ਤੋ ਸਤਿਗੁਰ ਕਹਿੰਦੇ ਨੇ ਪੂਰੇ ਗੁਰ ਤੇ, ਹੁਣ ਗੱਗੇ ਨੂੰ ਔਂਕੜ ਰਾਰਾ, ਪੁਲਿੰਗ ਇੱਕ ਬਚਨ ਹੈ। ਗੁਰਬਾਣੀ ਵਿਆਕਰਨ ਦੇ ਅਨੁਸਾਰ ਇੱਥੇ ਰਾਰੇ ਨੂੰ ਔਂਕੜ ਆਣੀ ਚਾਹੀਦੀ ਸੀ, ਪਰ ਆ ਜਿਹੜਾ ਤੇ ਸ਼ਬਦ ਸੰਬੰਧਿਕ ਨਾਲ ਆ ਗਿਆ ਨਾ, ਇਹ ਪ੍ਰਗਟ ਰੂਪ ਦੇ ਵਿੱਚ ਆ ਗਿਆ। ਇੱਥੇ ਦੇਖਿਆ ਨਾ, ਤਿਸ ਗੁਰ ਨੂੰ, ਨੂੰ ਭਾਵ ਗੁਪਤ ਰੂਪ ਦੇ ਵਿੱਚ ਨੂੰ ਸੰਬੰਧਿਕ ਆਇਆ, ਪਰ ਇੱਥੇ ਪ੍ਰਗਟ ਰੂਪ ਦੇ ਵਿੱਚ ਪੂਰੇ ਗੁਰ ਤੇ, ਤੇ ਜਿਹੜਾ ਸੰਬੰਧਕ ਹੈ ਪੂਰੇ ਗੁਰ ਤੇ, ਤੇ ਸੰਬੰਧਕ ਪ੍ਰਗਟ ਰੂਪ ਦੇ ਵਿੱਚ ਆ ਗਿਆ, ਇਸ ਕਰਕੇ ਰਾਰੇ ਨੂੰ ਔਂਕੜ ਨਹੀਂ ਆ ਸਕੀ। ਸਾਚ ਸਮਾ ਸਾਚ ਕਮਾਵੈ, ਸੱਚ ਦੀ ਕਮਾਈ ਕਰੈ, ਨਾਮ ਦੀ ਕਮਾਈ ਕਰੈ। ਤੋ ਸਤਿਗੁਰ ਕਹਿੰਦੇ ਨੇ ਜਿਹੜਾ ਮਨੁੱਖ ਪੂਰੇ ਗੁਰੂ ਦੇ ਨਾਲ ਜੁੜ ਕੇ ਸੱਚ ਪ੍ਰਮਾਤਮਾ ਦਾ ਨਾਮ ਜਪਦਾ, ਇਹ ਕਮਾਈ ਕਰਦਾ ਹੈ, ਗਤ ਮਿਤ ਸ਼ਬਦੇ ਪਾਈ, ਪ੍ਰਮਾਤਮਾ ਆਪੇ ਸੁਰਤਾ ਆਪੇ ਕਰਤਾ ਹੈ, ਆਪੇ ਅਦ੍ਰਿਸ਼ਟ ਹੈ, ਸਭ ਕੁਝ ਆਪੇ ਹੀ ਹੈ, ਇਹ ਜਾਣਿਆ ਨਹੀਂ ਜਾ ਸਕਦਾ, ਉਹਨੂੰ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਉਹਨਾਂ ਨੇ ਕਿਹਾ ਸੀ ਕਹੋ ਨਾਨਕ ਵਿਚਾਰੋ, ਇਹ ਵਿਚਾਰ ਦੱਸੋ। ਤੋ ਸਤਿਗੁਰ ਕਹਿੰਦੇ ਨੇ ਜਿਹੜਾ ਉਹ ਮਾਲਕ ਹੈ ਨਾ, ਜੇ ਉਹਦੀ ਗਤ ਹੁੰਦੀ ਹਾਲਤ ਅਵਸਥਾ। ਅਗਲਾ ਸ਼ਬਦ ਹੈ ਮਿਤ, ਪਰ ਇਹ ਸ਼ਬਦ ਮਤ ਵੀ ਹੁੰਦਾ ਕਈ ਜਗ੍ਹਾ ਤੇ, ਮਤ ਦਾ ਅਰਥ ਹੁੰਦਾ ਸਾਡੀ ਮਤ, ਪਰ ਇੱਥੇ ਮਿਤ ਦਾ ਅਰਥ ਹੈ ਮਾਪ। ਤੋ ਉਹਦੀ ਹਾਲਤ, ਉਹਦਾ ਮਾਪ, ਉਹਦੇ ਬਾਰੇ ਜਾਣਨਾ ਕਿਵੇਂ ਜਾਣਿਆ ਜਾ ਸਕਦਾ? ਗੁਰੂ ਦੇ ਸ਼ਬਦ ਦੇ ਨਾਲ, ਸ਼ਬਦ ਦੇ ਪਾਈ, ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਉਹਦੀ ਅਵਸਥਾ ਨੂੰ ਜਾਣਿਆ ਜਾ ਸਕਦਾ। ਪਰ ਨਾਲ ਇਹ ਵੀ ਹੈ, ਜੇ ਜਾਣਿਆ ਜਾ ਸਕਦਾ ਫਿਰ ਦੱਸਿਆ ਨਹੀਂ ਜਾ ਸਕਦਾ, ਕਿਉਂਕਿ ਬੇਅੰਤ ਹੈ।
ਉਹਨੂੰ ਦੱਸਿਆ ਵੀ ਨਹੀਂ ਜਾ ਸਕਦਾ। ਤੇ ਜਿਹੜਾ ਜਾਣ ਜਾਂਦਾ ਉਹ ਚੁੱਪ ਕਰ ਜਾਂਦਾ, ਫਿਰ ਉਹ ਬੰਦਗੀ ਵਿੱਚ ਜੁੜ ਜਾਂਦਾ, ਸੰਸਾਰ ਤੋਂ ਆਪਣੇ ਆਪ ਨੂੰ ਵੱਖਰਾ ਕਰ ਲੈਂਦਾ, ਸੰਸਾਰ ਤੋਂ ਰਹਿੰਦਿਆਂ ਹੀ ਵਿਕਾਰਾਂ ਤੋਂ ਬਚਿਆ ਰਹਿੰਦਾ। ਇਸ ਤਰੀਕੇ ਦੇ ਨਾਲ ਸਤਿਗੁਰੂ ਜੀ ਸਿੱਧਾਂ ਦੇ ਸਵਾਲਾਂ ਦੇ ਜਿਹੜੇ ਜਵਾਬ ਦਿੰਦੇ ਨੇ ਤੇ ਸਿੱਧਾਂ ਦੀ ਸੰਤੁਸ਼ਟੀ ਸਤਿਗੁਰੂ ਦਿੰਦੇ ਨੇ। ਤਾਂ ਸਾਡੇ ਵਾਸਤੇ ਇਹਦੇ ਵਿੱਚ ਕਿਆ ਹੈ? ਅਸੀਂ ਵੀ ਤਾਂ ਕੋਈ ਸਿੱਖਿਆ ਲੈਣੀ ਹੈ ਨਾ। ਸਾਨੂੰ ਇਹ ਸਮਝਣਾ ਪੈਣਾ ਕਿ ਅਸੀਂ ਸਾਰੇ ਰੱਬ ਦੇ ਹੁਕਮ ਵਿੱਚ ਆਏ ਹਾਂ, ਰੱਬ ਦੇ ਹੁਕਮ ਵਿੱਚ ਅਸੀਂ ਚਲੇ ਜਾਣਾ, ਸਾਡਾ ਜ਼ੋਰ ਕੋਈ ਨਹੀਂ ਹੈ। ਅਸਾਂ ਜ਼ੋਰ ਨਹੀਂ ਜੇ ਕਿਛ ਕਰ ਹਮ ਸਕ ਹੈ, ਜਿਉ ਭਾਵੈ ਤਿਵੈ ਬਖਸ਼। ਸਤਿਗੁਰ ਕਹਿੰਦੇ ਮਾਲਕਾ ਜ਼ੋਰ ਕੋਈ ਨਹੀਂ ਹੈ, ਜਿਵੇਂ ਚਾਹੁੰਦਾ ਬਖਸ਼ ਲੈ। ਤਾਂ ਸਾਡੇ ਵਾਸਤੇ ਹੈ ਕਿ ਅਸੀਂ ਇਹ ਸਮਝਣਾ ਕਿ ਅਸੀਂ ਰੱਬ ਦੇ ਹੁਕਮ ਵਿੱਚ ਆਏ ਹਾਂ, ਰੱਬ ਦੇ ਹੁਕਮ ਵਿੱਚ ਅਸੀਂ ਚਲੇ ਜਾਣਾ, ਉਹਦੇ ਹੁਕਮ ਹੀ ਸਾਡੇ ਉੱਤੇ ਵਰਤਣਾ, ਇਹ ਸਮਝਣਾ ਸੀ ਆਪਣੀ ਫਿਰ ਅਸੀਂ ਮਰਜ਼ੀ ਛੱਡ ਦੇਵਾਂਗੇ, ਫਿਰ ਸਾਡਾ ਜ਼ੋਰ ਨਹੀਂ ਚੱਲਣਾ, ਸਾਨੂੰ ਸਮਝ ਆ ਜਾਣੀ। ਫਿਰ ਜਦੋਂ ਇਸ ਤਰ੍ਹਾਂ ਜੀਵਨ ਬਤੀਤ ਕਰਾਂਗੇ, ਫਿਰ ਪੂਰੇ ਗੁਰੂ ਦੇ ਸ਼ਬਦ ਦੇ ਨਾਲ ਜੁੜ ਕੇ ਸੱਚੇ ਪ੍ਰਮਾਤਮਾ ਦੇ ਨਾਲ ਜੁੜ ਜਾਵਾਂਗੇ ਜਾਵਾਂਗੇ ਅਸੀਂ ਵੀ। ਜੇ ਇਸ ਤਰੀਕੇ ਨਾਲ ਚੱਲਾਂਗੇ ਤੇ ਉਹਦੀ ਗਤ, ਉਹਦਾ ਤੋਲ ਮਾਪ ਭਾਵ, ਉਹਦੀ ਕਿੱਡੀ ਕੁ ਤਾਕਤ ਹੈ, ਕਿੱਡਾ ਕੁ ਵੱਡਾ ਏ, ਜਾਣਾਂਗੇ ਤਾਂ ਸਹੀ, ਪਰ ਉਹਦੇ ਵਿੱਚ ਸਮਾਨ ਕਰਕੇ ਦੱਸ ਵੀ ਨਹੀਂ ਸਕਾਂਗੇ। ਫਿਰ ਗੂੰਗਾ ਹੋ ਜਾਣਾ, ਕਬੀਰ ਗੂੰਗਾ ਹੁਆ ਬਾਵਰਾ, ਫਿਰ ਇਹਨੇ ਗੂੰਗਾ ਹੋ ਜਾਣਾ ਜੀਵਨ ਨੇ, ਕਿਉਂਕਿ ਜਿੰਨਾ ਹੀ ਦਿਖੇਗਾ ਤੇ ਫਿਰ ਉਨਾ ਹੀ ਜ਼ਿਆਦਾ ਪ੍ਰਮਾਤਮਾ ਦਿਖੇਗਾ। ਤੋ ਸਤਿਗੁਰੂ ਸਮਝਾਉਂਦੇ ਨੇ, ਭਾਈ ਉਹਦੀ ਬੰਦਗੀ ਕਰੋ, ਉਹਦਾ ਨਾਮ ਜਪੋ, ਸਿੱਧਾਂ ਵਾਸਤੇ ਨਹੀਂ, ਸਾਡੇ ਵਾਸਤੇ ਵੀ ਹੈ। ਸੋ ਉਹਦਾ ਨਾਮ ਜਪ ਕੇ ਉਹਨੂੰ ਚੇਤੇ ਕਰੀਏ, ਇਹ ਸਤਿਗੁਰੂ ਸਾਨੂੰ ਸੋਝੀ ਦਿੰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।